ਚੀਨ ਤੇ ਤੁਰਕੀ ਨੇ ਪਾਕਿਸਤਾਨ ਦੀ ਖੁੱਲ੍ਹੀ ਮਦਦ ਕੀਤੀ, ਹਥਿਆਰ ਵੀ ਦਿੱਤੇ, ਡਰੋਨ ਵੀ ਚਲਾਏ। ਹੁਣ ਭਾਰਤ ਨੇ ਦੋਹਾਂ ਦੇਸ਼ਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਰਿਸ਼ਤੇ ਭਰੋਸੇ ਤੇ ਸੰਵੇਦਨਸ਼ੀਲਤਾ ਤੇ ਹੀ ਬਣਦੇ ਨੇ। ਆਓ ਜਾਣਦੇ ਹਾਂ ਕੀ ਹੈ ਅਸਲ ਹਕੀਕਤ। ਤੁਸੀਂ ਦੇਖ ਰਹੇ ਹੋ ਅਕਸ਼ ਨਿਊਜ਼ ਚੈਨਲ, ਜਿੱਥੇ ਮਿਲਦੀ ਹੈ ਹਰ ਵੱਡੀ ਘਟਨਾ ਦੀ ਤੁਰੰਤ ਜਾਣਕਾਰੀ, ਸੱਚ, ਤੇਜ਼ ਤੇ ਬਿਨਾਂ ਰੁਕਾਵਟ ਖਬਰਾਂ ਨਾਲ। ਚੀਨ ਤੇ ਤੁਰਕੀ ਵੱਲੋਂ ਪਾਕਿਸਤਾਨ ਦੀ ਮਦਦ ਤੇ ਭਾਰਤ ਨੇ ਦਿੱਤਾ ਕਰਾਰਾ ਜਵਾਬ, ਭਰੋਸਾ ਤੇ ਸੰਵੇਦਨਸ਼ੀਲਤਾ ਹੀ ਰਿਸ਼ਤਿਆਂ ਦੀ ਨੀਂਹ। ਹਾਲੀਆ ਭਾਰਤ ਪਾਕਿਸਤਾਨ ਝੜਪਾਂ ਦੌਰਾਨ ਚੀਨ ਅਤੇ ਤੁਰਕੀ ਵੱਲੋਂ ਪਾਕਿਸਤਾਨ ਨੂੰ ਦਿੱਤੀ ਗਈ ਸੈਨਾ ਤੇ ਤਕਨੀਕੀ ਮਦਦ ਤੇ ਭਾਰਤ ਨੇ ਆਪਣਾ ਰੋਸ ਜਤਾਉਂਦਿਆਂ ਦੋਨੋਂ ਦੇਸ਼ਾਂ ਨੂੰ ਸਾਫ਼ ਸੁਨੇਹਾ ਦਿੱਤਾ ਕਿ ਰਿਸ਼ਤੇ ਉਹੀ ਚੱਲਦੇ ਨੇ ਜਿੱਥੇ ਇੱਕ ਦੂਜੇ ਦੀ ਸੰਵੇਦਨਸ਼ੀਲਤਾ ਤੇ ਭਰੋਸੇ ਦੀ ਪਰਖ ਹੋਵੇ। ਸੱਤ ਤੋਂ ਦਸ ਮਈ ਤੱਕ ਚੱਲੇ ਆਪਰੇਸ਼ਨ ਸਿੰਦੂਰ ਦੌਰਾਨ ਭਾਰਤ ਨੇ ਪਹਿਲਗਾਮ ਕਤਲੇਆਮ ਦੇ ਜਵਾਬ ਵਿੱਚ ਪਾਕਿਸਤਾਨ ਦੇ ਅੰਦਰਲੇ ਤੱਤਾਂ ਉੱਤੇ ਹਮਲਾ ਕੀਤਾ। ਇਸ ਜਵਾਬੀ ਕਾਰਵਾਈ ਤੋਂ ਬਾਅਦ ਚੀਨ ਅਤੇ ਤੁਰਕੀ ਨੇ ਪਾਕਿਸਤਾਨ ਨੂੰ ਨਾ ਸਿਰਫ ਡਰੋਨ, ਹਥਿਆਰ ਅਤੇ ਸੈਟੇਲਾਈਟ ਤਸਵੀਰਾਂ ਨਾਲ ਮਦਦ ਦਿੱਤੀ, ਸਗੋਂ ਲਾਈਵ ਇੰਟੈਲੀਜੈਂਸ ਅਤੇ ਫੌਜੀ ਅਧਿਕਾਰੀ ਵੀ ਭੇਜੇ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਦੱਸਿਆ ਹੈ ਕਿ ਐਨਐਸਏ AjitDoval ਨੇ ਦਸ ਮਈ ਨੂੰ ਚੀਨ ਦੇ ਵਿਦੇਸ਼ ਮੰਤਰੀ ਅਤੇ ਸੀਮਾ ਵਿਸ਼ੇਸ਼ਗਿਆਨ ਨਾਲ ਗੱਲ ਕੀਤੀ, ਜਿੱਥੇ ਉਹਨਾਂ ਨੇ ਪਾਕਿਸਤਾਨ ਤੋਂ ਆ ਰਹੇ ਆਤੰਕਵਾਦ ਅਤੇ ਸਥਿਤੀ ਦੀ ਗੰਭੀਰਤਾ ਤੇ ਭਾਰਤ ਦਾ ਰੁਖ ਸਾਫ਼ ਕੀਤਾ। ਉਹਨਾਂ ਨੇ ਕਿਹਾ ਹੈ ਕਿ ਭਾਰਤ ਚੀਨ ਰਿਸ਼ਤਿਆਂ ਦੀ ਨੀਂਹ ਭਰੋਸਾ, ਇੱਜ਼ਤ ਅਤੇ ਸੰਵੇਦਨਸ਼ੀਲਤਾ ਉੱਤੇ ਟਿਕੀ ਹੋਈ ਹੈ। ਭਾਵੇਂ ਜੈਸਵਾਲ ਨੇ ਸਿੱਧਾ ਦੋਸ਼ ਨਹੀਂ ਲਾਇਆ, ਪਰ ਰਣਨੀਤਕ ਮਾਹਰ ਮੰਨਦੇ ਨੇ ਕਿ ਚੀਨ ਨੇ ਪਾਕਿਸਤਾਨ ਨੂੰ ਰੀਅਲ ਟਾਈਮ ਸੈਟੇਲਾਈਟ ਇਮੇਜਰੀ ਦੇ ਕੇ ਭਾਰਤ ਉੱਤੇ ਹਮਲਿਆਂ ਵਿੱਚ ਸਿੱਧੀ ਮਦਦ ਕੀਤੀ ਹੈ। ਇੰਨਾ ਹੀ ਨਹੀਂ, ਚੀਨ ਨੇ ਹਾਲ ਹੀ 'ਚ ਪਾਕਿਸਤਾਨ ਨੂੰ ਆਪਣਾ J twenty fifth gen stealth jet ਵੀ ਦੀ ਵੀ ਪੇਸ਼ਕਸ਼ ਕੀਤੀ ਹੈ। ਤੁਰਕੀ ਨੇ ਵੀ ਆਪਣੀ ਭੂਮਿਕਾ ਸਾਫ਼ ਕੀਤੀ ਹੈ। ਭਾਰਤ ਦੇ ਅਨੁਸਾਰ ਤੁਰਕੀ ਨੇ ਪਾਕਿਸਤਾਨ ਨੂੰ ਲੌਜਿਸਟਿਕ ਮਦਦ, ਡਰੋਨ ਤਕਨੀਕ ਅਤੇ ਤਿੰਨ ਸੌ ਪੰਜਾਹ ਤੋਂ ਵੱਧ ਬੇਰਕਤਰ ਟੀ ਬੀ ਟੂ ਅਤੇ Y I H A drone ਉਪਲਬਧ ਕਰਵਾਏ ਨੇ, ਜੋ ਕਿ ਹਮਲਿਆਂ, ਨਿਗਰਾਨੀ ਅਤੇ ਕੰਵੋਈ ਟਾਰਗੇਟਿੰਗ ਲਈ ਵਰਤੇ ਗਏ ਨੇ। ਇਹ ਸਭ ਤਤਕਾਲ ਆਫਟਰਵਾਰਡ ਹੋਇਆ ਜਦੋਂ ਭਾਰਤ ਨੇ ਬਾਈ ਅਪ੍ਰੈਲ ਦੇ ਪਹਿਲਗਾਮ ਹਮਲੇ ਤੋਂ ਬਾਅਦ ਪਾਕਿਸਤਾਨ ਵਿੱਚ ਸਿੱਧਾ ਹਮਲਾ ਕੀਤਾ। ਇਸ ਦੇ ਜਵਾਬ ਵਿੱਚ ਪਾਕਿਸਤਾਨ ਨੇ ਡਰੋਨ ਹਮਲੇ ਕੀਤੇ। S I P R I the report Trends in International Arms Transfer ਦੋ ਹਜ਼ਾਰ ਚੌਵੀ ਮੁਤਾਬਕ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਚੌਵੀ ਤੱਕ ਤੁਰਕੀ ਦੇ ਦਸ ਪਰਸੈਂਟ ਹਥਿਆਰ ਅਤੇ ਚੀਨ ਦੇ ਤਰੇਹਠ ਹਥਿਆਰ ਪਾਕਿਸਤਾਨ ਨੂੰ ਗਏ। ਚੀਨ ਅਮਰੀਕਾ, ਫਰਾਂਸ ਅਤੇ ਰੂਸ ਤੋਂ ਬਾਅਦ ਚੌਥਾ ਸਭ ਤੋਂ ਵੱਡਾ ਹਥਿਆਰ ਨਿਰਯਾਤਕ ਦੇਸ਼ ਹੈ। ਭਾਰਤ ਨੇ ਦੋਹਾਂ ਦੇਸ਼ਾਂ ਨੂੰ ਸਾਫ਼ ਕਰ ਦਿੱਤਾ ਹੈ ਕਿ ਸਰਹੱਦ ਪਾਰ ਆਤੰਕਵਾਦ ਨੂੰ ਮਦਦ ਮਿਲਣੀ ਬੰਦ ਹੋਣੀ ਚਾਹੀਦੀ ਹੈ, ਨਹੀਂ ਤਾਂ ਇਹ ਸਾਰੇ ਰਿਸ਼ਤੇ ਸੰਵੇਦਨਸ਼ੀਲ ਧਾਗਿਆਂ ਵਾਂਗ ਟੁੱਟ ਸਕਦੇ ਨੇ।